ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਜਿਹੜੀ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਇਹ ਪੂਰੀ ਤਰ੍ਹਾਂ ਦੇ ਨਾਲ ਮੈਂ ਕ੍ਰਾਈਮ ਸਟੋਰੀ ਨਹੀਂ ਕਹੂੰਗਾ ਕਿ ਕ੍ਰਾਈਮ ਸਟੋਰੀ ਆ, ਲਵ ਸਟੋਰੀ ਕਹੀ ਜਾ ਸਕਦੀ ਆ, ਪਰ ਐਂਡ ਤੇ ਇੱਕ ਨਿੱਕਾ ਜਿਹਾ ਕ੍ਰਾਈਮ ਤੁਹਾਨੂੰ ਜ਼ਰੂਰ ਨਜ਼ਰ ਆਊਗਾ, ਸੋ ਐਂਡ ਤੱਕ ਜ਼ਰੂਰ ਬਣੇ ਰਹੋ। ਥੋੜਾ ਜਿਹਾ ਵੱਖਰਾ ਰੰਗ ਇਸ ਚੈਨਲ ਦੇ ਉੱਤੇ ਪਾਉਣ ਦੀ ਕੋਸ਼ਿਸ਼ ਹੈ। ਅੱਜ ਦੀ ਜਿਹੜੀ ਕਹਾਣੀ ਸੰਬੰਧ ਰੱਖਦੀ ਆ ਜੀ ਤਾਮਿਲਨਾਡੂ ਦੇ ਨਾਲ, ਤੇ ਤਾਮਿਲਨਾਡੂ ਦਾ ਇੱਕ ਮੁੰਡਾ ਜੀ ਰੋਹਨ, ਜਿਹੜਾ ਕਿ ਬਹੁਤ ਹੁਸ਼ਿਆਰ ਹੈ, ਇੱਕ ਚੰਗੇ ਪਰਿਵਾਰ ਤੋਂ ਸੰਬੰਧ ਰੱਖਦਾ। ਰੋਹਨ ਦਾ ਜਿਹੜਾ ਪਿਤਾ ਵਾ ਉਹ ਇੱਕ ਵਕੀਲ ਹੈ ਤੇ ਜਿਹੜੇ ਰੋਹਨ ਦੇ ਮਾਤਾ ਜੀ ਨੇ ਉਹ ਸਰਕਾਰੀ ਟੀਚਰ ਨੇ, ਮਤਲਬ ਕਿਸੇ ਗੱਲ ਦੀ ਕੋਈ ਕਮੀ ਨਹੀਂ ਸੀ ਘਰ ਦੇ ਵਿੱਚ। ਹੁਣ ਜਦੋਂ ਘਰ ਦੇ ਵਿੱਚ ਇਹ ਸਾਰਾ ਕੁਝ ਹੋਵੇ ਮਾਹੌਲ ਕਿ ਦੋਨੋਂ ਜਣੇ ਵਧੀਆ ਪੋਸਟਾਂ ਦੇ ਉੱਤੇ ਹੋਣ, ਵਧੀਆ ਉਹ ਰੁਜ਼ਗਾਰ ਦਾ ਸਾਧਨ ਉਹਨਾਂ ਨੇ ਬਣਾਇਆ ਹੋਵੇ, ਤਾਂ ਆਪਣੇ ਬੱਚੇ ਤੋਂ ਵੀ ਜਿਹੜੇ ਪੇਰੈਂਟਸ ਨੇ ਇਹੋ ਉਮੀਦ ਕਰਦੇ ਨੇ ਕਿ ਉਹਨਾਂ ਦਾ ਬੱਚਾ ਵੀ ਉਸੇ ਲਾਈਨ ਤੇ, ਉਸੇ ਟਰੈਕ ਦੇ ਉੱਤੇ ਜਾਵੇ। ਰੋਹਨ ਨੇ ਵੀ ਪੜ੍ਹਾਈ ਆਪਣੀ ਪੂਰੀ ਕਰ ਲਈ ਸੀ, ਪਰ ਜਿਹੜੀ ਪੜ੍ਹਾਈ ਉਹਨੇ ਪੂਰੀ ਕੀਤੀ ਸੀ ਉਹਦੇ ਵਿੱਚ ਹੁਣ ਅੱਗੇ ਫਿਊਚਰ ਬਣਾਉਣ ਦਾ ਉਹਦਾ ਇੰਟਰਸਟ ਨਹੀਂ ਸੀ। ਅਸਲ ਦੇ ਵਿੱਚ ਰੋਹਨ ਦੇ ਫਾਦਰ ਚਾਹੁੰਦੇ ਸੀ ਕਿ ਉਹ ਇੱਕ ਇੰਜੀਨੀਅਰ ਬਣੇ, ਸੌਫਟਵੇਅਰ ਇੰਜੀਨੀਅਰ ਬਣੇ, ਪਰ ਉਹਦੀ ਕੋਈ ਹੋਰ ਇੱਛਾ ਸੀ। ਉਹ ਅਸਲ ਦੇ ਵਿੱਚ ਹਿਸਟਰੀ ਦੇ ਨਾਲ ਬਹੁਤ ਪਿਆਰ ਕਰਦਾ ਸੀ ਤੇ ਉਹਦਾ ਇੱਕ ਸੁਪਨਾ ਸੀ ਕਿ ਉਹ ਇੱਕ ਟੂਰਿਸਟ ਗਾਈਡ ਬਣੇ। ਜਿਹੜਾ ਰੋਹਨ ਆ, ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਆਪਣੀ ਇੱਛਾ ਘਰਦਿਆਂ ਦੇ ਮੂਹਰੇ ਰੱਖਦਾ ਤੇ ਘਰਦੇ ਉਹਨੂੰ ਜ਼ਿਆਦਾ ਰੋਕਦੇ ਟੋਕਦੇ ਨਹੀਂ ਕਿ ਜੋ ਉਹ ਕਰਨਾ ਚਾਹੁੰਦਾ ਉਹ ਕਰ ਸਕਦਾ। ਹੁਣ ਉਹ ਇੱਕ ਟੂਰਿਸਟ ਗਾਈਡ ਬਣਨਾ ਚਾਹੁੰਦਾ ਸੀ, ਉਹ ਵੀ ਵਧੀਆ, ਜਿਹੜਾ ਇੱਕ ਵਧੀਆ ਲੈਵਲ ਤੇ ਆਪਣਾ ਇਹ ਪ੍ਰੋਫੈਸ਼ਨ ਅਪਣਾਉਣਾ ਚਾਹੁੰਦਾ ਸੀ, ਪੂਰਾ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਗਾਈਡ ਬਣਨਾ ਚਾਹੁੰਦਾ ਸੀ। ਉਹਦੇ ਲਈ ਇੱਕ ਕਮੀ ਸੀ ਕਿ ਇਹਨੂੰ ਅੰਗਰੇਜ਼ੀ ਘੱਟ ਆਉਂਦੀ ਸੀ। ਅੰਗਰੇਜ਼ੀ ਆਉਣੀ ਬਹੁਤ ਜ਼ਰੂਰੀ ਸੀ ਇੱਕ ਟੂਰਿਸਟ ਗਾਈਡ ਲਈ, ਕਿਉਂਕਿ ਹਰ ਤਰ੍ਹਾਂ ਦਾ ਬੰਦਾ ਟੂਰਿਸਟ ਗਾਈਡ ਨੂੰ ਮਿਲਣਾ, ਬਾਹਰੋਂ ਜਿਹੜੇ ਫੋਰਨਰ ਆਉਣੇ ਨੇ ਉਹਨਾਂ ਨੇ ਇੰਗਲਿਸ਼ 'ਚ ਗੱਲ ਕਰਨੀ, ਉਹਨਾਂ ਨੂੰ ਸਮਝਾਉਣਾ ਆਉਣਾ ਚਾਹੀਦਾ। ਇਸ ਕਰਕੇ ਜੀ ਇਹ ਇੱਕ ਇੰਸਟੀਟਿਊਟ ਜੁਆਇਨ ਕਰਦਾ ਇੰਗਲਿਸ਼ ਦਾ, ਇੰਗਲਿਸ਼ ਲੈਂਗੁਏਜ ਦੀ ਟ੍ਰੇਨਿੰਗ ਲੈਣੀ ਸ਼ੁਰੂ ਕਰਦਾ। ਤਕਰੀਬਨ ਇੱਕ ਸਾਲ ਉੱਥੇ ਲਗਾਉਂਦਾ ਤੇ ਇਹ ਇੰਗਲਿਸ਼ ਬੋਲਣ ਦੇ ਵਿੱਚ ਮਾਹਿਰ ਹੋ ਜਾਂਦਾ ਵਾ। ਹੁਣ ਇਹਨੂੰ ਕੋਈ ਵੀ ਦਿੱਕਤ ਨਹੀਂ ਸੀ ਅੰਗਰੇਜ਼ੀ ਬੋਲਣ 'ਚ, ਤੇ ਹੁਣ ਇਤਿਹਾਸ ਦੇ ਨਾਲ ਇਹ ਜੁੜਦਾ, ਕਿਉਂਕਿ ਪੜ੍ਹਾਈ ਤਾਂ ਕੋਈ ਹੋਰ ਕੀਤੀ ਸੀ। ਹੁਣ ਉਹ ਤਾਮਿਲਨਾਡੂ ਦਾ ਹੀ ਟੂਰਿਸਟ ਗਾਈਡ ਬਣਨਾ ਚਾਹੁੰਦਾ ਸੀ। ਤਾਮਿਲਨਾਡੂ ਦੇ ਵਿੱਚ ਜੋ ਵੀ ਇਤਿਹਾਸਕ ਥਾਵਾਂ ਨੇ, ਜੋ ਵੀ ਉਹ ਉੱਥੇ ਦਾ ਇਤਿਹਾਸ ਆ, ਇਹ ਜਾਣਨਾ ਚਾਹੁੰਦਾ ਸੀ। ਇਹਨੇ ਇੱਕ ਦੋ ਮਹੀਨੇ ਲਗਾ ਕੇ ਪੂਰਾ ਟਰੈਵਲ ਕੀਤਾ, ਤਾਮਿਲਨਾਡੂ ਨੂੰ ਪੜ੍ਹਿਆ ਕਿ ਉੱਥੇ ਕਿਹੜੀ ਜਗ੍ਹਾ ਦਾ ਕੀ ਇਤਿਹਾਸ ਆ ਪ੍ਰੋਪਰ ਤਰੀਕੇ ਦੇ ਨਾਲ, ਤੇ ਦੋ ਜਾਂ ਤਿੰਨ ਮਹੀਨੇ ਦਾ ਇਹਨੂੰ ਸਮਾਂ ਲੱਗਿਆ ਇਹ ਸਾਰੀ ਜਿਹੜੀ ਜਾਣਕਾਰੀ ਇਕੱਠੀ ਕਰ ਲੈਂਦਾ। ਬਾਕੀ ਇਹਨੂੰ ਇਹ ਸੀ ਕਿ ਜਿੱਦਾਂ ਜਿੱਦਾਂ ਮੈਂ ਲੋਕਾਂ ਨੂੰ ਸਮਝਾਊਂਗਾ ਤੇ ਇਹਦੀ ਆਪਣੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੁੰਦਾ ਜਾਊਗਾ। ਐਕਸਪੀਰੀਅੰਸ ਦੇ ਨਾਲ ਬੰਦਾ ਬਹੁਤ ਕੁਝ ਸਿੱਖ ਜਾਂਦਾ ਜੀ। ਚਲੋ, ਇਹ ਮਿਹਨਤ ਕਰਨ ਤੋਂ ਬਾਅਦ ਜੀ ਰੋਹਨ ਆ ਜਿਹੜਾ ਇੱਕ ਟੂਰਿਸਟ ਗਾਈਡ ਬਣ ਜਾਂਦਾ ਵਾ। ਹੁਣ ਉਹਨੇ ਪ੍ਰੋਫੈਸ਼ਨਲੀ ਇਹ ਕੰਮ ਸਟਾਰਟ ਕਰਤਾ ਸੀ ਤੇ ਉਹ ਲੋਕਾਂ ਨੂੰ ਇੱਦਾਂ ਮਿਲਦਾ ਸੀ, ਕਦੇ ਇੰਟਰਨੈਟ ਦੇ ਜ਼ਰੀਏ ਜਾਂ ਕਿਸੇ ਹੋਟਲ ਦੇ ਨਾਲ ਟਾਈ ਅਪ ਹੁੰਦਾ ਸੀ। ਜਿਹੜੇ ਵੀ ਟੂਰਿਸਟ ਆਉਂਦੇ ਸੀ ਤੇ ਇਹਨੂੰ ਹਾਇਰ ਕਰਦੇ ਸੀ, ਇਹ ਉਹਨਾਂ ਨੂੰ ਤਾਮਿਲਨਾਡੂ ਘੁਮਾਉਂਦਾ ਸੀਗਾ। ਇਹਨੂੰ ਬੜਾ ਚੰਗਾ ਲੱਗਦਾ ਸੀ ਆਪਣੇ ਕੰਮ ਨੂੰ, ਇਹ ਪਿਆਰ ਕਰਦਾ ਸੀ। ਜਿਹੜੇ ਟੂਰਿਸਟ ਆਉਂਦੇ ਸੀ, ਜਿਹੜੀਆਂ ਗੋਰੀਆਂ ਆਉਂਦੀਆਂ ਸੀ, ਗੋਰੇ ਆਉਂਦੇ ਸੀ, ਉਹਨਾਂ ਦੇ ਨਾਲ ਇਹ ਰਚ ਮਿਚ ਜਾਂਦਾ ਸੀ, ਉਹਨਾਂ ਦੇ ਨਾਲ ਘੁੰਮਣਾ ਫਿਰਨਾ ਇਹਨੂੰ ਚੰਗਾ ਲੱਗਦਾ ਸੀ। ਖਾਸ ਤੌਰ 'ਤੇ ਜਿਹੜੀਆਂ ਲੇਡੀਜ਼ ਸੀਗੀਆਂ ਬਾਹਰ ਦੀਆਂ, ਉਹਨਾਂ ਵੱਲ ਇਹ ਬੜਾ ਆਕਰਸ਼ਿਤ ਸੀ, ਉਹਨਾਂ ਨਾਲ ਸਮਾਂ ਬਿਤਾਉਣਾ ਇਹਨੂੰ ਚੰਗਾ ਲੱਗਦਾ ਸੀ। ਤੇ ਕਿਤੇ ਨਾ ਕਿਤੇ ਇਹ ਸੁਪਨੇ ਇਹ ਲੈਂਦਾ ਸੀ ਕਿ ਕਾਸ਼ ਮੇਰੀ ਦੋਸਤੀ ਵੀ ਕਿਸੇ ਇਹੋ ਜਿਹੀ ਲੇਡੀ ਦੇ ਨਾਲ ਹੋਵੇ ਜਿਹੜੀ ਬਾਹਰੋਂ ਸੰਬੰਧ ਰੱਖਦੀ ਹੋਵੇ। ਇਹਦੇ ਦੌਰਾਨ ਹੀ ਜੀ ਜਦੋਂ ਇਹਨੂੰ ਛੇ ਮਹੀਨੇ ਇੱਕ ਸਾਲ ਦਾ ਤਜਰਬਾ ਹੋ ਜਾਂਦਾ ਤਾਂ ਇੱਕ ਰੂਸ ਤੋਂ, ਜਾਣੀ ਕਿ ਰਸ਼ੀਆ ਤੋਂ ਇੱਕ ਔਰਤ ਤਾਮਿਲਨਾਡੂ ਘੁੰਮਣ ਦੇ ਲਈ ਆਉਂਦੀ ਆ, ਉਹਦਾ ਨਾਮ ਸੀ ਜੀ ਅਮੈਰੀਆ। ਅਮੈਰੀਆ ਵੀ ਇਹਨੂੰ ਹਾਇਰ ਕਰਦੀ ਆ। ਦੇਖਣ ਨੂੰ ਕਾਫੀ ਖੂਬਸੂਰਤ ਸੀ ਤੇ ਜ਼ਿਆਦਾ ਉਹਦੀ ਉਮਰ ਵੀ ਨਹੀਂ ਸੀ। ਉਹ ਪੂਰਾ ਜਿੱਦਾਂ ਇੱਕ ਪਲਾਨ ਬਣਾ ਕੇ ਆਈ ਹੋਈ ਸੀ ਕਿ ਉਹਨੇ ਕੀ ਕੀ ਘੁੰਮਣਾ ਵਾ, ਉਹਦੇ ਵਿੱਚ ਤਾਮਿਲਨਾਡੂ ਆ ਜਿਹੜਾ ਉਹ ਸਭ ਤੋਂ ਮੂਹਰੇ ਸੀ। ਉਹਨੇ ਕਿਤੇ ਸਰਚ ਕਰਕੇ ਇੱਥੇ ਵਿਜ਼ਿਟ ਕੀਤਾ ਸੀਗਾ। ਹੁਣ ਜਦੋਂ ਅਮੈਰੀਆ ਇਹਨੂੰ ਕਹਿੰਦੀ ਆ ਰੋਹਨ ਨੂੰ ਕਿ ਮੈਨੂੰ ਤੂੰ ਸਾਰਾ ਤਾਮਿਲਨਾਡੂ ਘੁਮਾਉਣਾ ਵਾ, ਵੀ ਦੱਸ ਕਿੰਨੇ ਦਿਨ ਦਾ ਟੂਰ ਇਹ ਬਣੂਗਾ ਤੇ ਤੇਰੇ ਕੀ ਚਾਰਜਿਸ ਹੋਣਗੇ, ਤਾਂ ਉਹ ਕੋਈ ਚਾਰਜਿਸ ਦੀ ਪਹਿਲਾਂ ਗੱਲ ਨਹੀਂ ਕਰਦਾ ਤੇ ਇਹ ਕਹਿੰਦਾ ਵਾ ਵੀ ਸੱਤ ਦਿਨ ਜਿਹੜੇ ਨੇ ਇਹ ਤੁਹਾਨੂੰ ਲੱਗਣਗੇ ਘੱਟੋ ਘੱਟ, ਸਾਰਾ ਜੇ ਤਾਮਿਲਨਾਡੂ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਤੁਹਾਨੂੰ ਸੱਤ ਦਿਨ ਮੈਨੂੰ ਦੇਣੇ ਪੈਣੇ ਆ। ਅਮੈਰੀਆ ਕਹਿੰਦੀ ਆ ਕਿ ਕੋਈ ਗੱਲ ਨਹੀਂ, ਮੈਂ ਸੱਤ ਦਿਨ ਦੀ ਬਜਾਏ ਤੈਨੂੰ ਦਸ ਦਿਨ ਵੀ ਦੇ ਦੂੰਗੀ, ਮੈਨੂੰ ਪੂਰੀ ਚੰਗੇ ਚੰਗੇ ਤਰੀਕੇ ਦੇ ਨਾਲ ਤਾਮਿਲਨਾਡੂ ਬਾਰੇ ਜਾਣਕਾਰੀ ਚਾਹੀਦੀ ਆ, ਤਾਮਿਲਨਾਡੂ ਮੈਂ ਪੂਰਾ ਜਿਹੜਾ ਖੁੱਲ੍ਹ ਕੇ ਦੇਖਣਾ ਚਾਹੁੰਦੀ ਆ। ਤਾਂ ਰੋਹਨ ਪੂਰਾ ਉਹਨੂੰ ਜਿਹੜਾ ਗਾਈਡ ਕਰਦਾ ਵਾ, ਉਹਦਾ ਟੂਰਿਸਟ ਗਾਈਡ ਬਣ ਕੇ ਤੇ ਸੱਤ ਦਿਨ ਲਗਾ ਕੇ ਉਹਨੂੰ ਅਮੈਰੀਆ ਨੂੰ ਤਾਮਿਲਨਾਡੂ ਘੁਮਾਉਂਦਾ ਵਾ ਜੀ। ਬਹੁਤ ਖੁਸ਼ ਸੀਗੀ ਜੀ ਅਮੈਰੀਆ ਤਾਮਿਲਨਾਡੂ ਘੁੰਮ ਕੇ ਤੇ ਰੋਹਨ ਦੀ ਗਾਈਡੈਂਸ ਉਹਨੂੰ ਬਹੁਤ ਚੰਗੀ ਲੱਗੀ। ਜਦੋਂ ਇਹ ਟੂਰ ਖਤਮ ਹੋ ਜਾਂਦਾ, ਸੱਤਵਾਂ ਦਿਨ ਆਉਂਦਾ ਵਾ, ਤਾਂ ਉਹ ਰੋਹਨ ਦਾ thanks ਕਰਦੀ ਆ ਤੇ ਰੋਹਨ ਨੂੰ ਪੁੱਛਦੀ ਆ ਕਿ ਤੇਰੇ ਕੀ ਚਾਰਜਿਸ ਨੇ, ਉਹ ਮੈਂ ਤੈਨੂੰ ਦੇ ਦਿੰਨੀ ਆ। ਪਰ ਜਿਹੜਾ ਰੋਹਨ ਸੀ ਉਹ ਅਮੈਰੀਆ ਤੋਂ ਇੰਨਾ ਕੁ ਜ਼ਿਆਦਾ ਇੰਪ੍ਰੈਸ ਹੋ ਚੁੱਕਿਆ ਸੀ, ਉਹਨੂੰ ਕਹਿੰਦਾ ਵੀ ਮੈਂ ਤੇਰੇ ਤੋਂ ਕੋਈ ਵੀ ਪੈਸਾ ਨਹੀਂ ਲੈ ਸਕਦਾ, ਮੈਂ ਆਪ ਇੱਕ ਬੜਾ ਵਧੀਆ ਐਕਸਪੀਰੀਅੰਸ ਗੇਨ ਕੀਤਾ ਵਾ ਤੇਰੇ ਨਾਲ ਇਹ ਸੱਤ ਦਿਨ ਦਾ ਟੂਰ ਕਰਕੇ ਤੇ ਮੈਂ ਤੇਰੇ ਤੋਂ ਕੋਈ ਵੀ ਪੈਸਾ ਨਹੀਂ ਲਊਂਗਾ। ਅਮੈਰੀਆ ਇਹ ਸੁਣ ਕੇ ਪਹਿਲਾਂ ਤਾਂ ਹੈਰਾਨ ਹੁੰਦੀ ਆ ਵੀ ਜਿਹਦਾ ਕੋਈ ਪ੍ਰੋਫੈਸ਼ਨ ਆ ਉਹ ਆਪਣੀ ਫੀਸ ਲੈਣ ਤੋਂ ਹੀ ਮਨਾ ਕਰ ਰਿਹਾ, ਉਹਨੂੰ ਫੋਰਸ ਕਰਦੀ ਆ ਤੇ ਜਦੋਂ ਰੋਹਨ ਨਹੀਂ ਮੰਨਦਾ ਤਾਂ ਉਹਨੂੰ ਇਹ ਆਫਰ ਕਰਦੀ ਆ ਕਿ ਕੋਈ ਗੱਲ ਨਹੀਂ ਵੀ ਜੇ ਤੂੰ ਫੀਸ ਆਪਣੀ ਨਹੀਂ ਲਏਗਾ ਤਾਂ ਮੈਂ ਤੈਨੂੰ ਇੱਕ ਪਾਰਟੀ ਦਊਂਗੀ ਤੇ ਉਹ ਪਾਰਟੀ ਮੈਂ ਸਿਰਫ ਤੇਰੇ ਲਈ ਹੋਊਗੀ, ਮੇਰੇ ਤੇ ਤੇਰੇ ਵਿੱਚ ਹੋਊਗੀ।
ਤਾਂ ਰੋਹਨ ਹਾਮੀ ਭਰ ਦਿੰਦਾ, ਕੋਈ ਗੱਲ ਨਹੀਂ। ਤਾਂ ਜਿਹੜੀ ਅਮੈਰੀਆ ਵਾ ਉਹ ਇੱਕ ਹੋਟਲ ਉਸ ਰਾਤ ਨੂੰ ਬੁੱਕ ਕਰਦੀ ਆ। ਹੋਟਲ ਦੇ ਵਿੱਚ ਰੋਹਨ ਨੂੰ ਬੁਲਾਉਂਦੀ ਆ ਤੇ ਕਮਰੇ ਦੇ ਵਿੱਚ ਹੀ ਸਾਰਾ ਉਹਨੇ ਤਾਮਝਾਮ ਆ ਜਿਹੜਾ ਉਹ ਕਰਵਾਇਆ ਹੋਇਆ ਸੀਗਾ। ਬਹੁਤ ਖੂਬਸੂਰਤ ਮਾਹੌਲ ਉਹਨੇ ਬਣਵਾਇਆ। ਐਜ਼ ਏ ਫਰੈਂਡ ਉਹਨੇ ਰੋਹਨ ਨੂੰ ਆਫਰ ਕੀਤੀ ਸੀ। ਤੇ ਉਸ ਤੋਂ ਬਾਅਦ ਜੀ ਉਹ ਹੋਟਲ ਦੇ ਕਮਰੇ ਵਿੱਚ ਖਾਂਦੇ ਪੀਂਦੇ ਆ, ਗੱਲਾਂ ਬਾਤਾਂ ਕਰਦੇ ਆ, ਕਾਫੀ ਜਿਹੜਾ ਆਪਣਾ ਐਕਸਪੀਰੀਅੰਸ ਸੱਤ ਦਿਨ ਦਾ ਸੀ ਉਹਦੇ ਬਾਰੇ ਚਰਚਾ ਕਰਦੇ ਆ। ਉਸ ਤੋਂ ਬਾਅਦ ਉਹ ਕਲੱਬ ਜਾਂਦੇ ਆ, ਕਲੱਬ ਜਾ ਕੇ ਇੱਕ ਦੂਜੇ ਦੇ ਨਾਲ ਡਾਂਸ ਕਰਦੇ ਆ, ਮਤਲਬ ਕਾਫੀ ਉਹ ਕਲੋਜ਼ ਆ ਰਹੇ ਸੀਗੇ। ਜਦੋਂ ਇਕੱਠੇ ਡਾਂਸ ਕਰ ਰਹੇ ਸੀ, ਰੋਹਨ ਦੀ ਥੋੜ੍ਹੀ ਜਿਹੀ ਉਤੇਜਨਾ ਬਹੁਤ ਆਊਟ ਆਫ ਕੰਟਰੋਲ ਹੁੰਦੀ ਉਹਨੂੰ ਲੱਗ ਰਹੀ ਸੀ, ਬਹੁਤ ਜ਼ਿਆਦਾ ਉਹਦੇ ਵੱਲ ਆਕਰਸ਼ਿਤ ਹੋ ਰਿਹਾ ਸੀ, ਪਰ ਉਹ ਡਰਦਾ ਸੀ ਕਿ ਕਿਤੇ ਮੈਂ ਕੋਈ ਗਲਤ ਕਦਮ ਨਾ ਚੁੱਕ ਬੈਠਾ, ਵੀ ਜੋ ਮੈਂ ਸੋਚ ਰਿਹਾ ਵੀ ਉਹ ਸ਼ਾਇਦ ਇਹਦੇ ਮਨ 'ਚ ਨਾ ਹੋਵੇ, ਵੀ ਜੋ ਮੇਰੀ ਇੱਜ਼ਤ ਬਣੀ ਆ ਉਹ ਕਿਤੇ ਖਰਾਬ ਨਾ ਹੋ ਜਾਵੇ। ਉਸ ਤੋਂ ਬਾਅਦ ਜੀ ਇਹ ਵਾਈਨ ਦੀ ਬੋਤਲ ਲੈਂਦੀ ਆ ਅਮੈਰੀਆ ਤੇ ਇਹਨੂੰ ਆਪਣੇ ਕਮਰੇ ਦੇ ਵਿੱਚ ਲੈ ਕੇ ਆਉਂਦੀ ਆ। ਵਾਈਨ ਪੀ ਕੇ ਇਹ ਉਸ ਰਾਤ ਨੂੰ ਕੁਝ ਵੀ ਇੱਦਾਂ ਦਾ ਗਲਤ ਨਹੀਂ ਕਰਦੇ, ਸੋ ਜਾਂਦੇ ਆ। ਸਵੇਰ ਹੁੰਦੀ ਆ ਤਾਂ ਉਹ ਅਮੈਰੀਆ ਕਹਿੰਦੀ ਆ ਵੀ ਮੈਂ ਇੱਕ ਦਿਨ ਹੋਰ ਤੇਰੇ ਨਾਲ ਘੁੰਮਣਾ ਚਾਹੁੰਦੀ ਆ। ਉਹਨੂੰ ਫੇਰ ਉਸ ਦਿਨ ਉਹ ਤਾਮਿਲਨਾਡੂ ਘੁਮਾਉਂਦਾ ਵਾ ਜੀ। ਤੇ ਇਸ ਤੋਂ ਅਗਲੇ ਦਿਨ ਉਹਦੀ ਫਲਾਈਟ ਸੀਗੀ ਵਾਪਸੀ ਦੀ ਅਮੈਰੀਆ ਦੀ। ਤਾਂ ਉਹ ਕਹਿੰਦੀ ਕੱਲ੍ਹ ਮੇਰਾ ਲਾਸਟ ਦਿਨ, ਕੱਲ੍ਹ ਮੈਂ ਮੇਰੀ ਫਲਾਈਟ ਆ, ਅੱਜ ਮੇਰਾ ਲਾਸਟ ਦਿਨ ਆ ਤੇ ਅੱਜ ਇੱਕ ਦਿਨ ਤੂੰ ਮੈਨੂੰ ਹੋਰ ਤਾਮਿਲਨਾਡੂ ਘੁਮਾ। ਦੋਨੋਂ ਤਿਆਰ ਹੋ ਕੇ ਹੋਟਲ ਦੇ ਕਮਰੇ ਦੇ ਵਿੱਚੋਂ ਫਿਰ ਘੁੰਮਣ ਫਿਰਨ ਦੇ ਲਈ ਜਾਂਦੇ ਨੇ ਤੇ ਉਹ ਦਿਨ ਉਹਨਾਂ ਦੇ ਲਈ ਬੜਾ ਖਾਸ ਸੀ। ਦੋਨੋਂ ਇੱਕ ਦੂਜੇ ਨੂੰ ਬਹੁਤ ਕਲੋਜ਼ ਮਹਿਸੂਸ ਕਰ ਰਹੇ ਸੀ। ਅਮੈਰੀਆ ਨੂੰ ਇਹ ਗੱਲ ਚੰਗੀ ਲੱਗੀ ਕਿ ਉਹ ਫੀਸ ਮੇਰੇ ਤੋਂ ਉਹਨੇ ਨਹੀਂ ਲਈ, ਕਿ ਉਹ ਆਪਣਾਪਨ ਜਤਾ ਰਿਹਾ ਵਾ, ਤੇ ਜਿਹੜਾ ਰੋਹਨ ਸੀ ਉਹ ਇੱਕ ਫੋਰਨਰ ਜਿਹੜੀ ਲੜਕੀ ਆ ਰੂਸ ਦੇ ਨਾਲ ਸੰਬੰਧ ਰੱਖਦੀ, ਉਹਦੇ ਵੱਲ ਪੂਰੀ ਤਰ੍ਹਾਂ ਆਕਰਸ਼ਿਤ ਸੀਗਾ। ਉਸ ਸ਼ਾਮ ਨੂੰ ਵੀ ਘੁੰਮ ਕੇ ਉਹ ਉਸੇ ਹੋਟਲ ਦੇ ਵਿੱਚ ਰੁਕਦੇ ਨੇ ਤੇ ਸੇਮ ਉੱਦਾਂ ਹੀ ਉਹ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ, ਕਲੱਬ ਦੇ ਵਿੱਚ ਫੇਰ ਜਾਂਦੇ ਆ ਤੇ ਉਸ ਦਿਨ ਵੀ ਉਹ ਡਰਿੰਕ ਵਗੈਰਾ ਕਰਦੇ ਆ। ਤਾਂ ਕਮਰੇ 'ਚ ਵਾਪਸ ਆ ਕੇ ਅਮੈਰੀਆ ਰੋਹਨ ਨੂੰ ਪੁੱਛ ਲੈਂਦੀ ਆ ਵੀ ਤੂੰ ਮੇਰੇ ਤੋਂ ਫੀਸ ਨਹੀਂ ਲਈ, ਵੀ ਇਹ ਤੇਰਾ ਪ੍ਰੋਫੈਸ਼ਨ ਆ, ਵੀ ਇਹੋ ਜਿਹਾ ਕੀ ਤੂੰ ਮੇਰੇ 'ਚ ਦੇਖਿਆ? ਤਾਂ ਰੋਹਨ ਉਹਨੂੰ ਦਿਲ ਦੀ ਗੱਲ ਕਹਿ ਬੈਠਦਾ ਕਿ ਤੂੰ ਮੈਨੂੰ ਚੰਗੀ ਲੱਗੀ, ਤੂੰ ਮੈਨੂੰ ਬਹੁਤ ਪਸੰਦ ਆ ਗਈ, ਇਸ ਕਰਕੇ ਮੈਂ ਤੇਰੇ ਕੋਲੋਂ ਕੋਈ ਵੀ ਫੀਸ ਨਹੀਂ ਲਈ। ਤਾਂ ਅਮੈਰੀਆ ਵੀ ਇਸ ਗੱਲ 'ਤੇ ਹਾਮੀ ਭਰਦੀ ਆ ਕਿ ਮੈਨੂੰ ਵੀ ਤੇਰੇ ਨਾਲ ਸਮਾਂ ਬਿਤਾ ਕੇ ਬਹੁਤ ਚੰਗਾ ਲੱਗਿਆ ਤੇ ਮੈਂ ਤੇਰੇ ਨਾਲ ਜੋ ਐਕਸਪੀਰੀਅੰਸ ਇਹ ਕੀਤਾ ਵਾ, ਮੈਂ ਕਮਾਇਆ ਵਾ, ਵੀ ਉਹ ਮੈਂ ਭੁੱਲ ਨਹੀਂ ਸਕਦੀ ਕਦੇ। ਤੇ ਦੋਨੋਂ ਇਹਨਾਂ ਗੱਲਾਂ ਦੇ ਵਿੱਚ ਹੀ ਕਲੋਜ਼ ਆ ਜਾਂਦੇ ਨੇ, ਇੱਕ ਦੂਜੇ ਨੂੰ ਹੱਗ ਕਰਦੇ ਨੇ ਤੇ ਫਿਰ ਉਹੀ ਆਪਣਾ ਪਿਆਰ ਆ ਜਿਹੜਾ ਬਣਾਉਂਦੇ ਨੇ, ਇੱਕ ਦੂਜੇ ਦੇ ਨਾਲ ਸਰੀਰਕ ਸੰਬੰਧ ਉਸ ਰਾਤ ਨੂੰ ਬਣਾ ਲੈਂਦੇ ਆ, ਪਿਆਰ ਦਾ ਇਜ਼ਹਾਰ ਕਰ ਦਿੰਦੇ ਆ। ਇਸ ਤੋਂ ਬਾਅਦ ਜੀ ਅਮੈਰੀਆ ਇਹ ਕਹਿੰਦੀ ਆ ਕਿ ਹੁਣ ਮੈਂ ਇੱਕ ਮਹੀਨਾ ਹੋਰ ਤੇਰੇ ਨਾਲ ਇੱਥੇ ਹੀ ਰਹੂੰਗੀ। ਉਹ ਆਪਣੀ ਫਲਾਈਟ ਕੈਂਸਲ ਕਰ ਦਿੰਦੀ ਆ ਤੇ ਅੱਗੇ ਇੱਕ ਮਹੀਨਾ ਪੋਸਟਪੋਨ ਕਰ ਦਿੰਦੀ ਆ ਫਲਾਈਟ ਨੂੰ। ਇੱਕ ਮਹੀਨਾ ਦੋਨੋਂ ਇਕੱਠੇ ਸਮਾਂ ਬਿਤਾਉਂਦੇ ਨੇ।
ਉਹ ਪੂਰੀ ਤਰ੍ਹਾਂ ਦੇ ਨਾਲ ਪਿਆਰ ਦੇ ਵਿੱਚ ਪੈ ਗਈ ਸੀ ਰੋਹਨ ਦੇ। ਇਸ ਤੋਂ ਬਾਅਦ ਜੀ ਜਦੋਂ ਰੋਹਨ ਨੂੰ ਇਹ ਪੁੱਛਦੀ ਆ ਕਿ ਮੈਂ ਤੈਨੂੰ ਹੁਣ ਪਿਆਰ ਕਰਦੀ ਆ, ਆਪਾਂ ਇਹ ਸਾਰਾ ਕੁਝ ਕੀਤਾ ਵਾ ਵੀ ਤੂੰ ਮੈਨੂੰ ਇੱਥੇ ਹੀ ਰੱਖ ਲਾ ਹਮੇਸ਼ਾ ਲਈ, ਤੂੰ ਮੇਰੇ ਨਾਲ ਵਿਆਹ ਕਰਾ ਲਾ। ਪਰ ਉੱਥੇ ਰੋਹਨ ਮੁੱਕਰ ਜਾਂਦਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ, ਮੇਰੇ ਘਰ ਦੇ ਨਹੀਂ ਮੰਨਣਗੇ, ਜਾਂ ਇਹ ਸਾਰੀਆਂ ਜਿਹੜੀਆਂ ਆਪਣੀਆਂ ਮਜਬੂਰੀਆਂ ਦੱਸਦਾ ਤੇ ਵਿਆਹ ਤੋਂ ਸਾਫ਼ ਮਨਾ ਕਰ ਦਿੰਦਾ। ਉੱਥੇ ਅਮੈਰੀਆ ਦਾ ਫਿਰ ਦਿਲ ਟੁੱਟਦਾ ਤੇ ਉਹ ਆਪਣੀਆਂ ਟਿਕਟਸ ਨੇ ਜਿਹੜੀਆਂ ਵਾਪਸੀ ਦੀਆਂ ਉਹ ਬੁੱਕ ਕਰਦੀ ਆ, ਉਹ ਚਲੀ ਜਾਂਦੀ ਆ ਉੱਥੋਂ। ਉੱਥੋਂ ਰੂਸ ਪਹੁੰਚ ਕੇ ਜੀ, ਰਸ਼ੀਆ ਪਹੁੰਚ ਕੇ ਉਹ ਇੱਕ ਸਾਰਾ ਜੋ ਵੀ ਇਹ ਸੀਗਾ ਉਹਦਾ ਸੱਤ ਦਿਨ ਦਾ, ਅੱਠ ਦਿਨ ਦਾ ਸਫ਼ਰ ਤੇ ਉਸ ਤੋਂ ਬਾਅਦ ਇੱਕ ਮਹੀਨਾ ਉਹ ਕਿਵੇਂ ਕਿੱਦਾਂ ਰੋਹਨ ਦੇ ਨਾਲ ਰਹੀ, ਉਹਦੇ ਤੇ ਇੱਕ ਕਿਤਾਬ ਲਿਖਦੀ ਆ ਤੇ ਉਹ ਰੋਹਨ ਨੂੰ ਵੀ ਜ਼ਰੂਰ ਭੇਜਦੀ ਆ। ਤੇ ਤੁਸੀਂ ਯਕੀਨ ਮੰਨਿਓ ਦੋਸਤੋ ਕਿ ਉਹ ਜਿਹੜੀ ਕਿਤਾਬ ਸੀ ਉਹਦਾ ਨਾਮ ਸੀ ਅਮੈਰੀਆ ਦਾ ਨਾਈਸ, ਤੇ ਉਹਦੀਆਂ ਇੰਨੀਆਂ ਕੁ ਕਾਪੀਜ਼ ਵਿਕੀ, ਇੰਨੀ ਕਾਪੀ ਉਹਦੀ ਵਿਕੀ ਕਿ ਪੰਜਾਹ ਲੱਖ ਰੁਪਈਆ ਉਸ ਬੁੱਕ ਦੇ ਉੱਤੋਂ ਅਮੈਰੀਆ ਨੇ ਕਮਾਇਆ ਸੀ, ਜਿਹੜਾ ਕਿ ਉਹਨੇ ਰੋਹਨ ਦੇ ਨਾਮ ਲਗਾਇਆ ਸੀ। ਮਤਲਬ ਉਹਨੇ ਵਿਆਹ ਕਰਾਉਣ ਤੋਂ ਭਾਵੇਂ ਇਨਕਾਰ ਕਰਤਾ ਸੀ, ਪਰ ਉਹ ਫੇਰ ਵੀ ਉਹਨੂੰ ਪਿਆਰ ਕਰ ਬੈਠੀ ਸੀ ਦਿਲੋਂ, ਤੇ ਇੰਨਾ ਉਹਨੂੰ ਕੋਈ ਫੀਲ ਨਹੀਂ ਸੀ ਹੋਇਆ, ਉਹਨੂੰ ਕੋਈ ਬੁਰਾ ਨਹੀਂ ਸੀ ਲੱਗਿਆ ਕਿ ਉਹਨੇ ਵਿਆਹ ਕਰਾਉਣ ਤੋਂ ਮਨਾ ਕਰਤਾ, ਤੇ ਉਹ ਜਿਹੜੇ ਪੈਸੇ ਆ ਉਹਨੇ ਰੋਹਨ ਦੇ ਨਾਮ ਕੀਤੇ ਸੀ, ਜੋ ਸੁਣਿਆ, ਜੋ ਆਰਟੀਕਲਸ ਪੜ੍ਹੇ ਨੇ, ਜੋ ਸੋਰਸ ਮਿਲੇ ਨੇ। ਪਰ ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਰੋਹਨ ਦੀ ਗਲਤੀ ਆ ਕਿਸੇ ਦੇ ਨਾਲ ਇੱਦਾਂ ਸੰਬੰਧ ਬਣਾਏ, ਸਰੀਰਕ ਸੰਬੰਧ ਬਣਾਏ, ਉਸ ਤੋਂ ਬਾਅਦ ਜੇ ਉਹਨੇ ਵਿਆਹ ਦੀ ਆਫਰ ਦਿੱਤੀ ਤਾਂ ਆਪਾਂ ਪੈਰ ਪਿੱਛੇ ਕਰ ਲਿਆ, ਤਾਂ ਕਿਤੇ ਨਾ ਕਿਤੇ ਇਹ ਛੋਟਾ ਜਿਹਾ ਕ੍ਰਾਈਮ ਹੀ ਆ, ਕਿਸੇ ਦਾ ਯੂਜ਼ ਕਰਨਾ ਹੋ ਗਿਆ। ਬਾਕੀ ਤੁਹਾਡੀ ਕੀ ਰਾਏ ਆ ਇਹ ਜ਼ਰੂਰ ਦੱਸਿਓ। ਤੁਸੀਂ ਇਸ ਕਹਾਣੀ ਬਾਰੇ ਕੀ ਸੋਚਦੇ ਹੋ, ਕੀ ਵਿਚਾਰ ਨੇ ਤੁਹਾਡੇ? ਕਮੈਂਟਾਂ ਦਾ ਇੰਤਜ਼ਾਰ ਜ਼ਰੂਰ ਕਰੂੰਗਾ। ਬਹੁਤ ਬਹੁਤ ਧੰਨਵਾਦ ਜੀ।